ਪਰਮ ਸਤਿਕਾਰਯੋਗ ਨਗਰ ਨਿਵਾਸੀਓ, ਮੈਂ ਥਾਣੇਦਾਰ ਪ੍ਰਿਤਪਾਲ ਸਿੰਘ, ਸਾਬਕਾ ਸਰਪੰਚ ਪਿੰਡ ਤਲਵੰਡੀ ਮਲਿਕ, ਪ੍ਰਧਾਨ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਜ਼ਿਲ੍ਹਾ ਸੰਗਰੂਰ। ਸਭ ਤੋਂ ਪਹਿਲਾਂ ਮੈਂ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦੀ ਸਭ ਨੂੰ ਮੁਬਾਰਕਬਾਦ ਦਿੰਦਾ, ਸਭ ਨੂੰ ਲੱਖ ਲੱਖ ਵਧਾਈਆਂ। ਦੂਸਰੀ ਬੇਨਤੀ ਇਹ ਹੈ ਜੀ ਵੀ ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਵਰਗੀ ਸੰਤੋਖ ਸਿੰਘ ਸਰਪੰਚ ਸਾਡੇ ਫਾਦਰ ਸਾਹਿਬ ਸੀਗੇ, ਉਹਨਾਂ ਦੀ ਯਾਦ ਨੂੰ ਸਮਰਪਿਤ ਦੂਸਰੀ ਨਵ ਜਨਮੀ ਜਾਂ ਬੱਚੀਆਂ ਦੀ ਲੋਹੜੀ ਜਿਹੜੀ ਹੈ, ਉਹ ਅਸੀਂ ਧੂਮਧਾਮ ਨਾਲ 12/1/2025 ਦਿਨ ਐਤਵਾਰ ਨੂੰ ਇਸੇ ਦਫ਼ਤਰ ਸਵਰਗੀ ਸੰਤੋਖ ਸਿੰਘ ਸਰਪੰਚ ਮੈਮੋਰੀਅਲ ਦਫ਼ਤਰ ਤਲਵੰਡੀ ਮਲਿਕ ਵਿਖੇ ਮਨਾ ਰਹੇ ਹਾਂ, ਜਿਹਦੇ ਵਿੱਚ ਅਸੀਂ ਨਵ ਜਨਮੀਆਂ ਬੱਚੀਆਂ ਜਿਨ੍ਹਾਂ ਦੀ ਏਜ ਲੋਹੜੀ ਤੋਂ ਲੋਹੜੀ ਹੋਵੇਗੀ, ਉਹਨਾਂ ਨੂੰ ਅਸੀਂ ਪਿਛਲੇ ਸਾਲ ਦੀ ਤਰ੍ਹਾਂ ਇੱਕ ਇੱਕ ਚਾਂਦੀ ਦੇ ਕੰਗਣ ਨਾਲ ਸਨਮਾਨਿਤ ਕਰਾਂਗੇ। ਇਸ ਵਿੱਚ ਮੈਂ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਸ਼ਾਮਲ ਕੀਤਾ ਜਾਵੇ। ਹੋਰ ਕੋਈ ਆਪਣੇ ਨੇੜੇ ਤੇੜੇ ਪਿੰਡਾਂ ਦੀਆਂ ਨੇਗੀਆਂ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਜਿੱਥੇ ਤੱਕ ਮੇਰੀ ਆਵਾਜ਼ ਜਾਏਗੀ, ਵੀ ਤੁਸੀਂ ਵੀ ਸਾਡੇ ਕੋਲ ਆ ਕੇ 10 ਤਰੀਕ ਤੱਕ ਰਜਿਸਟ੍ਰੇਸ਼ਨ ਕਰਾਓ। ਸਾਡੇ ਕੋਲ 10 ਤਰੀਕ ਤੱਕ ਉਹਨਾਂ ਬੱਚਿਆਂ ਦਾ ਨਾਮ ਤੇ ਐਡਰੈਸ ਤੇ ਫੋਟੋ ਸਾਨੂੰ ਦਿਓ। ਸਾਡਾ WhatsApp number ਹੈਗਾ 80546 01949। ਤੇ ਜਿਹੜੇ ਸਾਡੇ ਤਲਵੰਡੀ ਮਲਿਕ ਨਗਰ ਵਾਲੇ ਨੇ, ਇਹ ਸਾਡੇ ਸਰਬਜੀਤ ਸਿੰਘ ਪੱਤਰਕਾਰ ਨਾਲ ਸੰਪਰਕ ਕਰ ਸਕਦੇ ਨੇ। ਸਾਡੀ ਇੱਧਰ ਸਾਡੀ ਸਰਪੰਚ ਪਿੰਕੀ ਹਰਗੀ ਸੀਗੀ, ਉਹਦੇ ਨਾਲ ਸੰਪਰਕ ਕਰ ਸਕਦੇ ਨੇ। ਇੱਧਰ ਸਾਡੀ ਬੇਟੀ ਹੈਗੀ ਸਰਨਪ੍ਰੀਤ ਕੌਰ, ਨਰੇਗਾ ਕੰਮ ਕਰਦੀ ਸਾਡੀ, ਬਾਪੂ ਜੰਗੀਰ ਸਿੰਘ ਦੀ ਪੋਤੀ ਸਾਡੀ, ਉਹਦੇ ਨਾਲ ਸੰਪਰਕ ਕਰਕੇ ਆਪਣੀਆਂ ਬੇਟੀਆਂ ਦੀ ਫੋਟੋ ਤੇ ਨਾਮ ਸਾਡੇ ਨਾਲ ਮੇਰੇ WhatsApp number ਤੇ ਜਾਂ ਸਾਡੇ ਸਰਬਜੀਤ ਦੇ WhatsApp number ਤੇ ਜਾਂ ਉਹਨਾਂ ਖੁਦ ਮਿਲ ਕੇ ਸਾਡੇ ਕੋਲ 10 ਤਰੀਕ ਤੱਕ ਰਜਿਸਟਰ ਕਰਵਾ ਦਿਓ। ਇਹ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਪਰਮਾਤਮਾ ਅੱਗੇ ਬੇਨਤੀ ਕਰਦਾ, ਮਹਾਰਾਜ ਸੱਚੇ ਪਾਤਸ਼ਾਹ ਦਾਤਾ ਨਗਰ ਤੇ ਆਂਢ ਗੁਆਂਢ ਤੇ ਹੋਰ ਸਾਡੇ ਇੰਡੀਆ, ਪੰਜਾਬ, ਹਰਿਆਣਾ, ਸਾਰੇ ਵਰਲਡ ਤੇ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਸਰਬੱਤ ਦਾ ਭਲਾ ਕਰਨਾ, ਸਭ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ। ਤੇ ਉਸ ਤੋਂ ਬਾਅਦ ਮੈਂ ਦੂਜੀ ਬੇਨਤੀ ਇਹ ਕਰਦਾ ਵੀ ਆਪਾਂ ਵੱਧ ਤੋਂ ਵੱਧ ਡੱਲੇਵਾਲ ਸਾਹਿਬ ਦਾ ਸਹਿਯੋਗ ਦਈਏ। ਉਹਨਾਂ ਦੀ ਸਿਹਤ ਵਾਸਤੇ ਬੇਨਤੀ ਕਰਦਾ। ਕੱਲ੍ਹ ਅਸੀਂ ਉਹਨਾਂ ਨੂੰ ਮਿਲ ਕੇ ਵੀ ਆਏ ਹਾਂ, ਅਸੀਂ ਉਹਨਾਂ ਦਾ ਹਾਲ ਚਾਲ ਵੀ ਪੁੱਛਿਆ, ਗੱਲਾਂ ਬਾਤਾਂ ਤਾਂ ਨਹੀਂ ਸਾਡੀਆਂ ਹੋਈਆਂ ਉਹਨਾਂ ਨਾਲ, ਤੇ ਫਿਰ ਵੀ ਅਸੀਂ 2-3 ਘੰਟੇ ਲਾ ਕੇ ਆਏ। ਤੇ ਨਾਲ ਮੈਂ ਬੇਨਤੀ ਕਰਾਂਗਾ ਮਹਾਰਾਜ ਸੱਚੇ ਪਾਤਸ਼ਾਹ ਚਰਨਾਂ ਵਿੱਚ ਵੀ ਇਹ ਸਰਕਾਰਾਂ ਨੂੰ, ਇਹਨਾਂ ਹਾਕਮਾਂ ਦੇ ਮਨਾਂ ਵਿੱਚ ਵੀ ਮਿਹਰ ਪਾ ਕੇ ਇਹ ਕਿਸਾਨੀ ਮੰਗਾਂ ਜਿਹੜੀਆਂ ਨੇ, ਇਹਨਾਂ ਨੂੰ ਵੀ ਮਨਵਾਓ।
ਇਹ ਵੀ ਸਾਡੇ ਮੰਗਾਂ ਮੰਨੀ ਜਾਣ, ਸਾਡੇ ਡੱਲੇਵਾਲ ਸਾਹਿਬ ਤੰਦਰੁਸਤ ਆਪਣੇ ਘਰ ਬਖਸ਼ਣ। ਫਿਰ ਦੁਬਾਰਾ ਬੇਨਤੀ ਕਰਦਾ ਵੀ ਆਪਾਂ ਰਲ ਮਿਲ ਕੇ ਉਹਨਾਂ ਦਾ ਸਾਥ ਦਈਏ। ਇੰਨੀਆਂ ਗੱਲਾਂ ਕਹਿੰਦੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲਾਂ ਚੁੱਕਾਂ ਦੀ ਖਮੀ ਜੀ। ਮੈਂ ਥਾਣੇਦਾਰ ਸਾਬਕਾ ਸਰਪੰਚ ਪ੍ਰਿਤਪਾਲ ਸਿੰਘ, ਪਿੰਡ ਤਲਵੰਡੀ ਮਲਿਕ, ਪ੍ਰਧਾਨ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਜ਼ਿਲ੍ਹਾ ਸੰਗਰੂਰ। ਨਮਸਕਾਰ।